ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਠੀਕ ਹੋ? ਅਸੀਂ ਅੱਜ ਮੰਜਾ ਧੋਤਾ ਸੀ ਤੇ ਮੈਂ ਸੋਚਿਆ ਮੰਜੇ ਤੇ ਕੋਈ ਚਾਦਰ ਵਿਛਾਵਾਂ ਤੇ ਉੱਤੇ ਸੀ ਦਾਂ। ਤੇ ਜੱਪ ਬਾਸੀਆਂ ਮਾਰਨ ਡਈ, ਜੱਪ ਹੁਣੇ ਸੁੱਤੀ ਉੱਠੀ ਆ ਤੇ ਜੱਪ ਹੁਣ ਬਰੱਸ਼ ਕਰਕੇ ਆਈ ਆ ਤੇ ਫਤਿਹ ਸਿੰਘ ਜਿੱਦ ਕਰੇਗਾ ਤਾਂ ਫਤਿਹ ਨੇ ਬਰੱਸ਼ ਫੜੇ ਦਾ। ਫਤਿਹ, ਬਾਏ ਕਰੋ। ਬਾਏ। ਜੱਪ, ਕਿੱਥੇ ਚੜ੍ਹ ਗਈ ਆ ਹੁਣ ਤੂੰ?
ਸਕੂਟੀ।
ਦਾਦੂ ਨੇ ਮਾਰਨਾ ਵੀ ਹੈ ਤੈਨੂੰ, ਗੁੱਸੇ ਹੋਣਾ ਦਾਦੂ ਨੇ।
ਆ ਜਾ।
ਇਹ ਮੰਜੇ ਤੇ ਮੈਂ ਚਾਦਰ ਸੀਣ ਡਈ ਆ, ਦੋ ਸਾਈਡਾਂ ਤੇ ਸੀ ਦਿੱਤੀ ਆ ਉਧਰ, ਤੇ ਹੁਣ ਇੱਧਰ ਨੂੰ, ਇੱਧਰ ਸੀਣ ਡਈ ਆ। ਮੈਂ ਧਾਗਾ ਫੜਿਆ ਸੀ ਤੇ ਇੱਧਰ ਚੁਵੱਖੇ ਸੀਣੀ ਆ। ਹਾਂ, ਚਾਦਰ ਹੁਣ ਸੀ ਲਈਏ ਪਹਿਲਾਂ। ਫਤਿਹ ਵੀ ਚੜ੍ਹ ਗਿਆ। ਫਤਿਹ, ਓ ਫਤਿਹ ਸਿੰਘ। ਇਹ ਵੀ ਜਿੱਦਾਂ ਪਤਾ ਨਹੀਂ ਕੀ ਬਣ ਡਿਆ ਦਾ।
ਧੁੱਪਾ।
ਮਿੱਠੇ ਅਸੀਂ ਗੁੜ ਘੋਲਿਆ ਸੀ, ਘੰਟਾ ਕੁ ਹੋ ਗਿਆ ਸਾਨੂੰ, ਤੇ ਮਿੱਠੇ ਬੱਬਰੂ ਲੱਗੇ ਆ ਬੱਚਿਆਂ ਨੂੰ ਬਣਾ ਕੇ ਦੇਣ। ਤੇ ਬੱਚੇ ਦੇਖੋ ਸਾਡੇ ਕਿੱਦਾਂ ਲਾਈਨ 'ਚ ਲੱਗ ਕੇ ਬਹਿ ਗਏ ਆ। ਫਤਿਹ, ਕੀ ਖਾਣਾ ਹੈ? ਕੀ ਖਾਣਾ? ਮਿੱਠੇ ਬੱਬਰੂ ਖਾਣੇ ਫਤਿਹ ਨੇ।
ਖੱਟੇ।
ਖੱਟੇ ਥੱਪੜਾਂ ਵਾਲੇ ਹੁੰਦੇ ਆ, ਮਿੱਠੇ ਗੁੜ ਦੇ ਹੁੰਦੇ ਆ। ਇਹ ਆਪਾਂ ਘਿਓ ਕਰ ਲਿਆ ਗਰਮ। ਇਹ ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਵਾ। ਬਸ। ਸਾਡੀ ਮਾਤਾ ਲੱਗੀ ਆਟਾ ਗੁੰਨਣ। ਇੱਧਰ ਅਸੀਂ ਚੁੱਲ੍ਹੇ ਦੇ ਉੱਤੇ ਤੇਲ ਗਰਮ ਕਰਨਾ ਰੱਖ ਦਿੱਤਾ ਤੇ ਇੱਧਰ ਮਾਤਾ ਲੱਗ ਪਈ ਹੈ ਵੇਲਣ। ਹੁਣ ਮਿੱਠੇ ਬੱਬਰੂ ਬਣਦੇ ਆ ਫਿਰ। ਬੱਚੇ ਸਾਡੇ ਬਹਿ ਗਏ ਇੱਥੇ। ਅੱਜ ਬੱਚਿਆਂ ਨੂੰ ਭੁੱਖ ਬੜੀ ਲੱਗੀ ਆ। ਫਤਿਹ, ਕਿੱਥੇ ਚੱਲਿਆ?
ਪਰ ਮੈਨੂੰ ਤਾਂ ਨਹੀਂ ਲੱਗੀ।
ਜਾਓ ਫਿਰ ਖੇਡੋ ਮੱਲੋ। ਤੇਲ 'ਚ ਝੱਗ ਪਤਾ ਨਹੀਂ ਕਿਉਂ ਆਉਂਦੀ ਇੰਨੀ।
ਮੇਰੀ ਗੋਦੀ 'ਚ ਰੱਖ। ਆ ਜਾ, ਆ ਜਾ, ਬੈਠ ਗੋਦੀ 'ਚ।
ਸਾਡੇ ਮਿੱਠੇ ਬੱਬਰੂ ਬਣ ਗਏ ਆ ਤੇ ਸਾਡਾ ਫਤਿਹ ਸਿੰਘ ਖਾਣ ਡਿਆ ਏ। ਫਤਿਹ, ਕਿਸ ਤਰ੍ਹਾਂ ਦੇ ਬਣੇ ਆ? ਫਤਿਹ, ਕਿੱਦਾਂ ਦੇ ਬਣੇ? ਸਵਾਦ ਹੈ? ਖਾਓ ਫਿਰ, ਖਾਓ। ਸ਼ਾਬਾਸ਼, ਸ਼ਾਬਾਸ਼। ਇੱਥੇ ਬੈਠ ਜਾਓ, ਇੱਥੇ ਬਹਿ ਕੇ ਖਾਓ, ਫੱਟੀ ਤੇ ਬਹਿ ਕੇ ਖਾਓ। ਖਾਓ ਬਹਿ ਕੇ। ਇਹ ਫਤਿਹ, ਇਹ ਇੱਧਰ ਸਾਡਾ ਆਟਾ ਵੀ ਆ ਗਿਆ। ਹੁਣ ਅਸੀਂ ਫੁਲਕੇ ਵੀ ਬਣਾਉਣੇ ਇੱਥੇ ਹੀ। ਹੁਣ ਲੱਗੇ ਆ ਤੇ ਅਸੀਂ ਫੁਲਕੇ ਬਣਾ ਲੈਂਦੇ ਆ। ਜੱਪੇ, ਇੱਥੇ ਰੱਖੋ। ਤੇ ਜੱਪੇ, ਜਾ ਬੀਬੀ ਨੂੰ ਲੂਣ ਵਾਲੀ ਡੱਬੀ ਵੀ ਲਿਆ ਦਿਓ।
ਵੱਡੀ।
ਬੀਬੀ, ਕਿਹੜੀ ਲੈਣੀ ਆ?
ਉਹ ਡੱਬੀ ਵਿੱਚੋਂ ਨਿੱਕੀ ਡੱਬੀ।
ਉਹ ਲੂਣਦਾਨੀ ਦੇ ਵਿੱਚੋਂ ਕੱਢ ਲਿਆ ਨਮਕ ਵਾਲੀ ਡੱਬੀ। ਫਤਿਹ, ਬਾਏ ਕਰ ਦੋ ਹੁਣ ਸਾਰਿਆਂ ਨੂੰ, ਬਾਏ। ਦੱਸਿਓ ਸਾਡੇ ਬੱਬਰੂ ਮਿੱਠੇ ਕਿੱਦਾਂ ਦੇ।